ਮਨੁੱਖ ਸਦੀਆਂ ਤੋਂ ਇੱਕ ਭਰਮ ਵਿੱਚ ਜਿਉਂਦਾ ਆ ਰਿਹਾ ਹੈ। ਉਹ ਮੰਨਦਾ ਹੈ ਕਿ ਜਿੰਨੀ ਵੱਧ ਮਿਹਨਤ ਕਰੇਗਾ, ਉਨਾ ਹੀ ਵੱਧ ਧਨ ਆਵੇਗਾ। ਇਹ ਭਰਮ ਇੰਨਾ ਗਹਿਰਾ ਹੈ ਕਿ ਇਸ ਨੂੰ ਸਵਾਲ ਕਰਨ ਦਾ ਹੌਸਲਾ ਵੀ ਬਹੁਤ ਘੱਟ ਲੋਕ ਕਰਦੇ ਹਨ। ਇਤਿਹਾਸ ਗਵਾਹ ਹੈ, ਸਭ ਤੋਂ ਵੱਧ ਪਸੀਨਾ ਵਗਾਉਣ ਵਾਲੇ ਲੋਕ ਸਭ ਤੋਂ ਅਮੀਰ ਨਹੀਂ ਹੁੰਦੇ। ਖੇਤ ਵਿੱਚ ਦਿਨ ਰਾਤ ਝੁਕ ਕੇ ਕੰਮ ਕਰਨ ਵਾਲਾ ਕਿਸਾਨ ਮਹਿਲ ਵਿੱਚ ਰਹਿਣ ਵਾਲੇ ਰਾਜੇ ਨਾਲੋਂ ਕਈ ਗੁਣਾ ਵੱਧ ਮਿਹਨਤ ਕਰਦਾ ਹੈ, ਪਰ ਧਨ ਰਾਜੇ ਕੋਲ ਹੁੰਦਾ ਹੈ। ਇੱਥੇ ਪਹਿਲੀ ਸੱਚਾਈ ਸਾਹਮਣੇ ਆਉਂਦੀ ਹੈ: ਮਿਹਨਤ ਅਤੇ ਧਨ ਦਾ ਰਿਸ਼ਤਾ ਸਿੱਧਾ ਨਹੀਂ ਹੈ। ਜੇ ਸਿਰਫ ਮਿਹਨਤ ਨਾਲ ਹੀ ਧਨ ਮਿਲਦਾ, ਤਾਂ ਦੁਨੀਆ ਦਾ ਹਰ ਮਜ਼ਦੂਰ ਬਾਦਸ਼ਾਹ ਹੁੰਦਾ, ਹਰ ਕੁਲੀ ਕੋਲ ਖਜ਼ਾਨਾ ਹੁੰਦਾ ਅਤੇ ਹਰ ਸਿਪਾਹੀ ਸੋਨੇ ਵਿੱਚ ਡੁੱਬਿਆ ਹੁੰਦਾ। ਪਰ ਹਕੀਕਤ ਇਸ ਤੋਂ ਉਲਟ ਹੈ। ਧਨ ਉਸ ਕੋਲ ਜਾਂਦਾ ਹੈ ਜੋ ਮਿਹਨਤ ਨਹੀਂ, ਪ੍ਰਣਾਲੀ ਨੂੰ ਸਮਝਦਾ ਹੈ, ਜੋ ਹੱਥਾਂ ਨਾਲ ਨਹੀਂ, ਦਿਮਾਗ ਨਾਲ ਮਿਹਨਤ ਕਰਵਾਉਂਦਾ ਹੈ। ਮਿਹਨਤ ਤਾਕਤ ਹੈ, ਪਰ ਤਾਕਤ ਬਿਨਾਂ ਦਿਸ਼ਾ ਦੇ ਤਬਾਹੀ ਬਣ ਜਾਂਦੀ ਹੈ। ਮਿਹਨਤ ਕਰਨ ਵਾਲਾ ਅਕਸਰ ਆਪਣੇ ਸ਼ਰਮ ਵਿੱਚ ਇੰਨਾ ਡੁੱਬ ਜਾਂਦਾ ਹੈ ਕਿ ਉਹ ਇਹ ਵੇਖ ਹੀ ਨਹੀਂ ਪਾਉਂਦਾ ਕਿ ਉਸ ਦੀ ਮਿਹਨਤ ਕਿਸ ਲਈ ਫਲ ਦੇ ਰਹੀ ਹੈ। ਧਨ ਉੱਥੇ ਪੈਦਾ ਹੁੰਦਾ ਹੈ ਜਿੱਥੇ ਮੁੱਲ ਪੈਦਾ ਹੁੰਦਾ ਹੈ, ਅਤੇ ਮੁੱਲ ਸਿਰਫ ਮਿਹਨਤ ਨਾਲ।